ਅੱਜ ਬਣਾਈ ਸੀ ਜੀ ਬੱਚਿਆਂ ਨੂੰ ਖੁਸ਼ ਕਰਨ ਵਾਲੀ ਚੀਜ਼ ਤੇ ਬੱਚੇ ਖਾ ਕੇ ਇੰਨੇ ਜ਼ਿਆਦਾ ਖੁਸ਼ ਹੋਏ, ਕਿਉਂਕਿ ਬੱਚਿਆਂ ਦੀ ਹਰੇਕ ਚੀਜ਼ ਜੇਕਰ ਆਪਾਂ ਫੇਵਰੇਟ ਬਣਾਉਣ ਤਾਂ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਆ। ਇਹ ਆਪਾਂ ਬਣਾਵਾਂਗੇ ਜੀ ਡੈਰੀ ਮਿਲਕ ਤੋਂ, ਕਿਉਂਕਿ ਬੱਚੇ ਉਂਝ ਤਾਂ ਇਹ ਬਹੁਤ ਖਾਂਦੇ ਨੇ, ਜਿਹਦੇ ਕਰਕੇ ਮਤਲਬ ਖਾ ਖਾ ਬੱਚੇ ਕਈ ਵਾਰ ਦੰਦ ਵੀ ਖਰਾਬ ਕਰ ਲੈਂਦੇ ਨੇਗੇ। ਪਰ ਇਹ ਤੋਂ ਆਪਾਂ ਇੱਕ ਹੈਲਥੀ ਚੀਜ਼ ਬਣਾ ਸਕਦੇ ਹਾਂ, ਨਾਲੇ ਤਾਂ ਬੱਚਿਆਂ ਨੂੰ ਚਾਕਲੇਟ ਫਲੇਵਰ 'ਚ ਮਿਲ ਜੂਗਾ ਤੇ ਨਾਲੇ ਜਿਹੜੀ ਉਹ ਹੈਲਥੀ ਚੀਜ਼ ਆ ਉਹ ਬੱਚਿਆਂ ਦੇ ਅੰਦਰ ਜਾ ਕੇ ਬੱਚਿਆਂ ਨੂੰ ਮਤਲਬ ਇੱਕ ਤਰ੍ਹਾਂ ਦੀ ਤਾਕਤ ਹੀ ਦੇਊਗੀ। ਤੇ ਜਿਹੜੀ ਡੈਰੀ ਮਿਲਕ ਆ, ਇਧਰ ਆਪਾਂ ਪੈਨ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ, ਇਹਨੂੰ ਆਪਾਂ ਉਂਝ ਵੀ ਪਿਘਲਾ ਸਕਦੇ ਹਾਂਗੇ, ਨਹੀਂ ਕਿਸੇ ਵੀ ਆਪਾਂ ਭਾਂਡੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਮੈਲਟ ਕਰ ਲੈਣਾ ਗਾ। ਤੇ ਇੱਧਰ ਆਪਾਂ ਪਾਣੀ ਜਿਹੜਾ ਉਹ ਗਰਮ ਰੱਖਤਾ ਸੀਗਾ। ਇੱਕ ਲੈ ਲਿਆ ਸੀ ਜੀ ਆਪਾਂ ਕੱਚ ਦਾ ਬਾਉਲ ਤੇ ਇਹਦੇ ਵਿੱਚ ਆਪਾਂ ਜਿਹੜੇ ਡੈਰੀ ਮਿਲਕ ਨੇ ਇਹ ਪਾ ਲੈਣੇ। ਇਹ ਆਪਾਂ ਇਹਨਾਂ 'ਚੋਂ ਆਪਾਂ ਕੋਈ ਵੀ ਲੈ ਸਕਦੇ ਹਾਂ, ਚਾਹੇ ਤੁਹਾਨੂੰ ਜਿਹੜੀ ਵੀ ਬੱਚਿਆਂ ਨੂੰ ਪਸੰਦ ਹੋਵੇ, ਜਿਵੇਂ ਡੈਰੀ ਮਿਲਕ ਇਹ ਵੀ ਲੈ ਸਕਦੇ, ਨਹੀਂ ਡਾਰਕ ਚਾਕਲੇਟ ਵੀ ਆਪਾਂ ਵਰਤ ਸਕਦੇ ਹਾਂਗੇ। ਤੇ ਮੈਂ ਅੰਗੂਠੇ 'ਤੇ ਵੀ ਸੱਟ ਖਾ ਲਈ ਸੀ, ਕਿਉਂਕਿ ਕੰਮ ਕਰਦੇ ਕਰਦੇ ਕੁਛ ਨਾ ਕੁਛ ਵੱਜ ਜਾਂਦਾ। ਤੇ ਡੈਵੀ ਖਾ ਰਿਹਾ ਸੀ ਜੀ ਕੇਲਾ, ਤਾਂ ਇਹਨੂੰ ਤਾਂ ਪਸੰਦ ਹੀ ਨਹੀਂ ਆਇਆ, ਕਿਉਂਕਿ ਬਸ ਬੱਚਿਆਂ ਨੂੰ ਹੁੰਦਾ ਵੀ ਚਾਕਲੇਟ ਹੀ ਖਾਈਏ। ਤੇ ਇੱਧਰ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢ ਲਿਆ ਸੀ ਤਾਂ ਜੋ ਇਹ ਮੈਲਟ ਕਰਕੇ ਹੀ ਆਪਾਂ ਜਿਹੜੀ ਇਹਦੀ ਡਿਸ਼ ਆ ਉਹ ਆਪਾਂ ਤਿਆਰ ਕਰਨੀ ਹੈ ਜੀ। ਤੇ ਇਸ ਪ੍ਰਕਾਰ ਆਪਾਂ ਜਿਹੜੇ ਦੋ ਡੈਰੀ ਮਿਲਕ ਲਈਆਂ ਸੀਗੀਆਂ, ਉਹਨਾਂ ਨੂੰ ਆਪਾਂ ਇੱਕ ਬਾਉਲ 'ਚ ਪਾ ਲਿਆ ਸੀਗਾ। ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਜਿੰਨੀ ਕੁ ਆਪਾਂ ਚੀਜ਼ ਬਣਾਉਣੀ ਹੋਵੇ। ਪਾਣੀ ਆਪਣਾ ਗਰਮ ਹੋ ਗਿਆ ਸੀਗਾ ਤੇ ਇਸ ਕੌਲੀ ਨੂੰ ਆਪਾਂ ਇਹਦੇ ਉੱਪਰ ਰੱਖਤਾ ਸੀ ਤਾਂ ਜੋ ਇਹ ਪਿਘਲ ਕੇ ਵਧੀਆ ਤਿਆਰ ਹੋ ਜੇ। ਇਹਨੂੰ ਆਪਾਂ ਇੱਕ ਸਾਈਡ ਰੱਖਤਾ ਸੀਗਾ ਵੀ ਹੌਲੀ ਹੌਲੀ ਪਿਘਲ ਕੇ ਤਿਆਰ ਹੋ ਜੇ। ਤੇ ਇੱਕ ਆਪਾਂ ਪੈਨ ਹੋਰ ਲੈ ਲਿਆ ਸੀ ਜੀ, ਇਹਦੇ ਵਿੱਚ ਪਾ ਲਈ ਸੀ ਆਪਾਂ ਇੱਕ ਕੌਲੀ ਭਰ ਕੇ ਮਖਾਣੇ। ਇਹ ਆਪਾਂ ਵੱਧ ਘੱਟ ਪਾ ਸਕਦੇ ਹਾਂ ਜੀ ਜਿੰਨੇ ਕੁ ਬਣਾਉਣੇ ਹੋਣ, ਪਰ ਇਹ ਬਹੁਤ ਹੀ ਮਤਲਬ ਵੀ ਹੈਲਥੀ ਵੀ ਹੁੰਦੇ ਨੇ, ਪ੍ਰੋਟੀਨ ਨਾਲ ਭਰਪੂਰ ਹੁੰਦੇ ਨੇ, ਕਾਰਬੋਹਾਈਡਰੇਟ, ਮਿਨਰਲਸ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦੇ, ਕੈਲਸ਼ੀਅਮ ਦਾ ਸੋਰਸ ਆ ਜੀ, ਆਇਰਨ ਦੀ ਘਾਟ ਆ ਉਹ ਪੂਰੀ ਕਰਦੇ ਨੇ। ਸੋ ਬੱਚਿਆਂ ਦੀ ਹਾਈਟ ਵਾਸਤੇ, ਤਾਕਤ ਵਾਸਤੇ ਇੱਕ ਬਹੁਤ ਹੀ ਵਧੀਆ ਖਜ਼ਾਨਾ ਹੈਗਾ। ਸੋ ਬੱਚੇ ਉਂਝ ਤਾਂ ਆਪਾਂ ਜੇਕਰ ਰੋਸਟ ਕਰਕੇ ਦਿੰਦੇ, ਮਤਲਬ ਇਹ ਕਈ ਫਲੇਵਰਾਂ 'ਚ ਦੇ ਸਕਦੇ, ਜਿਵੇਂ ਨਮਕੀਨ ਬਣਾ ਕੇ ਜਾਂ ਗੁੜ ਵਾਲੇ ਬਣਾ ਕੇ ਜਾਂ ਮਿਸ਼ਰੀ ਪਾ ਕੇ, ਤੇ ਜਾਂ ਆਪਾਂ ਉਂਝ ਹੀ ਜਿਵੇਂ ਹੁੰਦੇ ਨੇ ਮਤਲਬ ਵੀ ਥੋੜ੍ਹਾ ਜਿਹਾ ਕਾਲਾ ਨਮਕ ਪਾ ਤਾ। ਤੇ ਪਰ ਕਈ ਵਾਰ ਬੱਚੇ ਇਹ ਜਿਹੀਆਂ ਚੀਜ਼ਾਂ ਖਾਣਾ ਪਸੰਦ ਨਹੀਂ ਕਰਦੇ, ਤਾਂ ਆਪਾਂ ਇਹਨੂੰ ਚਾਕਲੇਟ ਨਾਲ ਡੈਕੋਰੇਟ ਕਰਕੇ ਮਤਲਬ ਉੱਪਰ ਲਗਾ ਕੇ ਆਪਾਂ ਬੱਚਿਆਂ ਨੂੰ ਦੇ ਸਕਦੇ ਆਂਗੇ। ਤੇ ਇਹਨੂੰ ਜਿਹੜਾ ਆਪਾਂ ਗੈਸ ਆ ਉਹ ਮੀਡੀਅਮ 'ਤੇ ਰੱਖ ਕੇ ਹੀ ਪਕਾਉਣਾ ਗਾ। ਤੇ ਇੱਧਰ ਜਿਹੜੀ ਆਪਾਂ ਡੈਰੀ ਮਿਲਕ ਰੱਖੀ ਹੋਈ ਸੀਗੀ, ਉਹਦੇ ਵਿੱਚ ਚਮਚਾ ਫੇਰ ਦੇਣਾ ਤਾਂ ਜੋ ਇਹ ਵਧੀਆ ਪਿਘਲ ਕੇ ਇੱਕ ਪੇਸਟ ਵਧੀਆ ਬਣ ਕੇ ਤਿਆਰ ਹੋ ਜੇ। ਤੇ ਜਿਹੜਾ ਆਪਣਾ ਗੈਸ ਆ ਉਹ ਫੁੱਲ 'ਤੇ ਨਹੀਂ ਹੋਣਾ ਚਾਹੀਦਾ ਜੀ, ਨਹੀਂ ਤਾਂ ਉਹ ਉੱਪਰੋਂ ਮੱਚ ਜਾਣਗੇ, ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਜਿਹੜਾ ਗੈਸ ਆ ਉਹ ਮੀਡੀਅਮ 'ਤੇ ਰੱਖ ਕੇ ਹੀ ਮਖਾਣਿਆਂ ਨੂੰ ਜਿਹੜਾ ਆਪਾਂ ਰੋਸਟ ਕਰ ਲੈਣਾ ਜੀ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ, ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇਗੇ। ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਜੀ, ਉਹ ਆ ਜਿਹੜੇ ਆਹ ਹੁੰਦੇ ਨੇ ਜੀ ਕਲਰਫੁੱਲ ਜੇ, ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾ ਸਕਦੇ ਹਾਂ। ਇਹ ਚੀਜ਼ ਵੀ ਮਤਲਬ ਉੱਪਰ ਡੈਕੋਰੇਟ ਕਰਨ ਵਾਸਤੇ ਲਗਾ ਸਕਦੇ, ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਆਂਗੇ। ਤੇ ਆਪਾਂ ਥੋੜ੍ਹਾ ਜਿਹਾ ਹੱਥਾਂ ਨਾਲ ਦੇਖ ਲੈਣਾ ਇਹਨੂੰ ਦੱਬ ਕੇ ਵੀ ਵਧੀਆ ਪੱਕ ਕੇ ਤਿਆਰ ਹੋ ਗਏ ਕਿ ਨਹੀਂ, ਪਰ ਇਹ ਹਜੇ ਥੋੜ੍ਹੇ ਜਿਹੇ ਕੱਚੇ ਸੀਗੇ। ਤੇ ਮੀਡੀਅਮ 'ਤੇ ਰੱਖ ਕੇ ਆਪਾਂ ਹੋਰ ਪਕਾ ਲਏ ਤੇ ਵਧੀਆ ਬਣ ਕੇ ਤਿਆਰ ਹੋ ਗਏ ਸੀ, ਮਤਲਬ ਭੁਰਨ ਲੱਗ ਜਾਂਦੇ ਨੇਗੇ। ਗੈਸ ਜਿਹੜਾ ਉਹ ਆਪਾਂ ਬੰਦ ਕਰ ਦੇਣਾ ਤੇ ਸਾਰੇ ਮਖਾਣਿਆਂ ਨੂੰ ਜਿਹੜੀ ਚਾਕਲੇਟ ਵਾਲੀ ਬਾਲ ਜਿਹੜੀ ਪਿਘਲ ਕੇ ਤਿਆਰ ਹੋ ਗਈ ਸੀ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਸਾਰਿਆਂ 'ਤੇ ਲਗਾ ਦੇਣਾ ਜੀ। ਤੇ ਬਹੁਤ ਹੀ ਵਧੀਆ ਬਣਦੇ ਨੇਗੇ, ਠੰਡੇ ਹੋ ਕੇ ਤੇ ਹੋਰ ਵੀ ਜ਼ਿਆਦਾ ਟੇਸਟੀ ਹੋ ਜਾਂਦੇ ਨੇਗੇ। ਉੱਪਰ ਦੀ ਆਪਾਂ ਜਿਹੜਾ ਕਲਰਫੁੱਲ ਮਤਲਬ ਸਪ੍ਰਿੰਕਲ ਹੈ ਜੀ, ਉਹ ਆਪਾਂ ਉੱਪਰ ਲਗਾ ਦੇਣੇ ਨੇ। ਪਤਾ ਨਹੀਂ ਉਹਦਾ ਨਾਮ ਤਾਂ ਕੀ ਹੈ ਜੀ, ਪਰ ਸ਼ਾਇਦ ਇਹੀ ਹੈ ਇਹਦਾ ਨਾਮ। ਤੇ ਇਹਦੇ ਉੱਪਰ ਆਪਾਂ ਹੋਰ ਪਾ ਕੇ ਚੰਗੀ ਤਰ੍ਹਾਂ ਲਗਾਤੇ ਸੀ। ਜਿਵੇਂ ਹੁਣ ਆਪਾਂ ਬਰੀਕ ਬਰੀਕ ਕੱਟ ਕੇ ਡਰਾਈ ਫਰੂਟ ਵੀ ਲਗਾ ਸਕਦੇ ਹਾਂ ਜੀ ਇਹਦੇ ਉੱਤੇ।
ਤੇ ਹੁਣ ਆਪਾਂ ਇੱਧਰ ਲੈ ਲਈ ਸੀ ਜੀ ਟਰੇ, ਬਟਰ ਪੇਪਰ ਉਹਦੇ ਵਿੱਚ ਲਾ ਲਿਆ ਸੀਗਾ ਤੇ ਇੱਕ ਇੱਕ ਕਰਕੇ ਜਿਹੜੀ ਚਾਕਲੇਟ ਵਾਲੇ ਮਖਾਣੇ ਸੀਗੇ ਉਹ ਆਪਾਂ ਇਹਦੇ ਉੱਪਰ ਰੱਖਤੇ ਸੀਗੇ। ਸੋ ਇਹ ਫਰਿੱਜ 'ਚ ਹੀ ਰੱਖਣੇ ਨੇ ਜੀ, ਬਾਅਦ 'ਚ ਤਾਂ ਨਹੀਂ, ਜਿਹੜੇ ਜੇ ਆਪਾਂ ਇਹਨੂੰ ਬਾਹਰ ਰੱਖਦੇ ਹਾਂ ਤਾਂ ਮੈਲਟ ਹੋ ਕੇ ਜਿਹੜੀ ਚਾਕਲੇਟ ਆ ਸਾਰੀ ਪਿਘਲ ਜੂਗੀ, ਇਸ ਕਰਕੇ ਰੱਖਣਾ ਤਾਂ ਇਹਨੂੰ ਫਰਿੱਜ 'ਚ ਹੀ ਪਊਗਾ। ਤੇ ਇੱਕ ਇੱਕ ਕਰਕੇ ਆਪਾਂ ਸਾਰੇ 'ਤੇ ਰੱਖ ਲਏ ਤੇ ਉਸ ਤੋਂ ਬਾਅਦ ਲਾਈਟ ਚਲੀ ਗਈ, ਕਿਉਂਕਿ ਰਾਤ ਨੂੰ ਹੀ ਬਣਾ ਰਹੇ ਸੀਗੇ ਵੀਡੀਓ ਤੇ ਉਧਰ ਹਨੇਰੀ ਵੀ ਆ ਗਈ ਸੀ ਜੀ। ਤੇ ਇਹਦਾ ਕਰਕੇ ਬਸ ਇਹ ਬਸ ਦਵਾ ਦਵ ਜਿਹੜੇ ਸਾਰੀ ਚਾਕਲੇਟ ਸੀ ਇਹਦੇ ਵਿੱਚ ਰੱਖ ਲਈਆਂ ਸੀਗੀਆਂ ਤੇ ਹੁਣ ਆਪਾਂ ਇਹਨੂੰ ਲਾ ਦਾਂਗੇ ਜੀ ਫਰਿੱਜ 'ਚ। ਸੋ ਇਹ ਮਤਲਬ ਬਹੁਤ ਹੀ ਸਵਾਦ ਬਣਦੇ ਤੇ ਜਦੋਂ ਵੀ ਤੁਸੀਂ ਫਰਿੱਜ 'ਚ ਲਾਓ ਤਾਂ ਥੋੜ੍ਹੇ ਟਾਈਮ ਬਾਅਦ ਜਦੋਂ ਇਹ ਜੰਮ ਜੇ ਤਾਂ ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਲਿਓ, ਨਹੀਂ ਤਾਂ ਇਹ ਖਰਾਬ ਹੋ ਜਾਂਦੀਆਂ। ਤੇ ਕਿਉਂਕਿ ਉਦੋਂ ਇਹ ਰਾਤ ਨੂੰ ਹੀ ਬਣਾਈ ਸੀ, ਉਸ ਤੋਂ ਬਾਅਦ ਤਾਂ ਬਸ ਖਿਲਾਰਾ ਪੈ ਗਿਆ ਜੀ, ਇਹ ਮਤਲਬ ਸਟੋਰ ਕਰਨ ਦਾ ਟਾਈਮ ਹੀ ਨਹੀਂ ਲੱਗਿਆ ਤੇ ਬਾਅਦ 'ਚ ਤਾਂ ਇਹ ਮਤਲਬ ਚੀੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਜਦੋਂ ਵੀ ਇਹ ਬਣ ਜੇ ਚਾਕਲੇਟ ਤਾਂ ਉਸ ਤੋਂ ਬਾਅਦ ਇਹਨੂੰ ਕੰਟੇਨਰ 'ਚ ਸਟੋਰ ਕਰਕੇ ਰੱਖ ਲਓ ਢੱਕਣ ਲਗਾ ਕੇ। ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ, ਕੁਰਕਰੀਆਂ ਤੇ ਚਾਕਲੇਟ ਫਲੇਵਰ ਵਾਲੀਆਂ ਇੰਨੀਆਂ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਸੀਗੀਆਂ। ਸੋ ਦੋਸਤੋ ਜ਼ਰੂਰ ਟਰਾਈ ਕਰਨਾ, ਕਿਉਂਕਿ ਜੇਕਰ ਬੱਚੇ ਖੁਸ਼ ਕਰਨੇ ਤਾਂ ਇਹ ਤੁਸੀਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਨੇਗੇ ਤੇ ਕਿਸੇ ਵੀ ਕੰਟੇਨਰ 'ਚ ਜ਼ਰੂਰ ਸਟੋਰ ਕਰ ਲਿਓ ਤਾਂ ਜੋ ਵਧੀਆ ਫਰੈਸ਼ ਪਏ ਰਹਿਣ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।